ਮੈਮ, ਅੱਜ ਬੰਬ ਦੀ ਧਮਕੀ ਆਈ ਆਪਣੇ ਏਰੀਏ 'ਚ, ਕਿੱਥੇ ਕਿੱਥੇ ਆਈ ਹੈ ਜੀ?
ਜ਼ੀਰਕਪੁਰ ਦੇ ਵਿੱਚ ਅੱਜ ਤਿੰਨ ਸਕੂਲਸ ਨੂੰ ਬੰਬ ਥ੍ਰੈਟ ਦੀ ਰਿਪੋਰਟ ਆਈ ਸੀਗੀ। ਸਵੇਰੇ ਈਮੇਲ ਆਈ ਹੈ ਇਹਨਾਂ ਨੂੰ ਤੇ ਉਹ ਸਕੂਲਸ ਹੈਗੇ ਆ, ਇੱਕ ਤਾਂ ਨਿਊ ਐਂਜਲ ਸਕੂਲ ਜ਼ੀਰਕਪੁਰ ਤੇ ਦੀਕਸ਼ਾਂਤ ਸਕੂਲ ਵੀਆਈਪੀ ਰੋਡ ਤੇ ਤੇ ਇੱਕ ਦੀਕਸ਼ਾਂਤ ਸਕੂਲ ਦੀ ਹੋਰ ਬ੍ਰਾਂਚ ਹੈ ਟਕੌਲੀ। ਇਹ ਤਿੰਨੋਂ ਸਕੂਲਸ ਨੂੰ ਜਦੋਂ ਹੀ ਇਨਫੋਰਮੇਸ਼ਨ ਰਿਸੀਵ ਹੋਈ, ਅਸੀਂ ਨਾਲ ਦੀ ਨਾਲ ਆਪਣੀ ਟੀਮਸ ਨੂੰ ਭੇਜ ਕੇ ਉੱਥੇ ਚੈਕਿੰਗ ਸਟਾਰਟ ਕਰਵਾਈ। ਫਸਟ ਆਫ ਆਲ, ਇਹ ਸਾਰੇ ਸਕੂਲਸ ਨੂੰ ਬੱਚਿਆਂ ਨੂੰ ਇਵੈਕੂਏਟ ਕਰਕੇ ਖਾਲੀ ਕਰਵਾਇਆ ਗਿਆ। ਉਸ ਤੋਂ ਬਾਅਦ on the spot anti sabotage team ਗਈ, ਪਹੁੰਚੀ ਹੋਈ ਹੈ। ਉਹਨਾਂ ਨੇ ਪੂਰੀ ਕੈਂਪਸ ਨੂੰ ਸਾਰੇ ਨੂੰ ਚੈੱਕ ਕਰਕੇ ਸਰਟੀਫਿਕੇਟ ਦਿੱਤਾ ਹੈ ਕਿ ਐਵਰੀਥਿੰਗ is fine ਔਰ ਸਾ- ਨਾਲ ਦੀ ਨਾਲ ਅਸੀਂ ਟਾਈ ਅਪ ਵੀ ਕੀਤਾ ਹੈ ਸਕੂਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡਸ ਵੀ ਨੇ ਕਿ ਅਗਰ ਉਹਨਾਂ ਨੂੰ ਆਪਣੇ ਸਕੂਲ ਦੇ ਪ੍ਰੈਮਾਈਸਿਸ ਦੇ ਨ- ਆ- ਆਲੇ ਦੁਆਲੇ ਜਾਂ ਕਿਤੇ ਵੀ ਕੋਈ ਸਸਪੀਸ਼ੀਅਸ ਚੀਜ਼ ਮਿਲਦੀ ਹੈ ਜਾਂ ਕੋਈ ਸਸਪੀਸ਼ੀਅਸ ਪਰਸਨ ਉਹਨਾਂ ਨੂੰ ਮਿਲਦਾ ਹੈ, ਤਾਂ ਉਹ ਸਾਡੇ ਨਾਲ ਤਾਲਮੇਲ ਰੱਖਣ। ਤੇ ਇਸ ਦੇ ਜੋ ਵੀ ਇਨਵੈਸਟੀਗੇਸ਼ਨ ਹੈ, ਟੈਕਨੀਕਲ ਤੌਰ ਤੇ ਇਹ ਮੇਲ ਕਿੱਥੋਂ ਆਈ ਹੈ, ਕਿਆ ਇਹਦਾ ਆਈਪੀ ਐਡਰੈਸ ਹੈ, that is also being investigated ਔਰ ਅਸੀਂ ਇਹਦੇ ਬਾਰੇ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਕੋਈ ਮੈਮ, ਕੋਈ ਇਤਰਾਜ਼ ਜੋ ਕੋਈ ਚੀਜ਼, ਕੋਈ ਵਸਤੂ ਐਸੀ ਕੋਈ ਚੀਜ਼ ਦਿਖੀ, ਕੋਈ ਲੱਗੇ?
ਨਹੀਂ, ਹਲੇ ਤੱਕ ਐਦਾਂ ਦੀ ਕੋਈ ਇਤਰਾਜ਼ਯੋਗ ਚੀਜ਼ ਸਾਨੂੰ ਨਹੀਂ ਮਿਲੀ, ਬਟ ਅਸੀਂ ਐਂਟੀ ਸਾਬੋਟਾਜ ਚੈੱਕ ਕਰਵਾ ਕੇ ਔਰ ਪ੍ਰੋਪਰ ਇਹਨਾਂ ਨਾਲ ਤਾਲਮੇਲ ਕਰ ਰਹੇ ਹਾਂ। ਸਾਰੇ ਬੱਚਿਆਂ ਨੂੰ, ਸਕੂਲ ਦੇ ਔਰ ਟੀਚਰਸ ਨੂੰ, ਪੇਰੈਂਟਸ ਨੂੰ ਇੱਕ ਸਾਡੇ ਵੱਲੋਂ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਸਭ ਸਿਕਿਉਰ ਹੈ। ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਲਈ ਉਹਨਾਂ ਦੇ ਸਕੂਲ ਐਨਵਾਇਰਮੈਂਟ ਜਿਵੇਂ ਦਾ ਬਣਿਆ ਹੋਇਆ ਹੈ, ਫਿਲਹਾਲ ਅੱਜ ਦੀ ਆਫ ਕਰ ਦਿੱਤਾ ਗਿਆ ਹੈ ਡੀਸੀ ਮੈਮ ਵੱਲੋਂ, ਬਟ ਇਹ ਅਸੀਂ ਪ੍ਰੋਪਰ ਆਪਣੇ ਅਲਰਟ ਮੋਡ ਤੇ ਹੈ ਔਰ ਅਸੀਂ ਪ੍ਰੋਪਰ ਇਹ ਇਨਸ਼ੋਰ ਕਰਦੇ ਹਾਂ ਕਿ ਬੱਚਿਆਂ ਦੀ ਪੜ੍ਹਾਈ ਤੇ ਉਹਨਾਂ ਦੀ ਸੇਫਟੀ ਨੂੰ ਬਿਲਕੁਲ ਟੌਪ ਪ੍ਰਾਇਓਰਟੀ ਦਿੱਤੀ ਜਾ ਜਾ ਰਹੀ ਹੈ ਔਰ ਅੱਗੇ ਵੀ ਦਿੱਤੀ ਜਾਏਗੀ।
ਠੀਕ।
Thank you so much.